ਅੰਮ੍ਰਿਤਸਰ ਨੇ ਸਾਡੇ ਡੀਸੀਪੀ ਸ਼੍ਰੀ ਹਰਪ੍ਰੀਤ ਮੰਡੇਰ ਜੀ, ਏਡੀਸੀਪੀ ਦਰਪਨ ਆਹਲੂਵਾਲੀਆ ਤੇ ਸ਼੍ਰੀ ਸੁਰਿੰਦਰ ਕੁਮਾਰ ਜੀ, ਏਸੀਪੀ ਸੈਂਟਰਲ, ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ, ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ, ਉਹਦਾ ਜਿਹੜਾ ਪਰਦਾਫਾਸ਼ ਕੀਤਾ, ਉਹਨੂੰ ਨਿਊਟਰਲਾਈਜ਼ ਕੀਤਾ। ਰਾਹੁਲ ਰੌਲਾ, ਜਿਹੜਾ ਕਿ ਕਰੀਬ 12 ਮੁਕੱਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ, ਉਹਦਾ ਇੱਕ ਹੋਰ ਗੁਰਿੰਦਰ ਗੌਰਾ, ਉਹਦੇ ਨਾਲ ਉੱਥੇ ਡਿਸਪਿਊਟ ਹੋਇਆ। ਇਹ ਜਿਹੜਾ ਗੁਰਿੰਦਰ ਗੌਰਾ ਸੀ, ਇਹ ਗੋਲਡੀ ਬਰਾੜ ਦਾ ਜੀਜਾ ਸੀ। ਇਹਨਾਂ ਦਾ ਆਪਸੀ ਡਿਸਪਿਊਟ ਹੋਇਆ। ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ, ਗੋਰਾ ਉਹ ਬੰਦਾ, ਉਹਦੀ ਬੈਕਗ੍ਰਾਉਂਡ ਦੱਸੀਏ, ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ। ਇਹਦੇ ਖਿਲਾਫ ਕਰੀਬ ਕਰੀਬ 16 ਪਰਚੇ ਨੇ ਹੀਨੀਅਸ ਕ੍ਰਾਈਮ ਦੇ, ਡਕੈਤੀ, ਮਰਡਰਸ ਦੇ। ਉਸ ਕੇਸ ਦੇ ਵਿੱਚ ਇਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ। ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ। ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ, ਗੋਰੇ ਨੂੰ, ਉਹਤੇ ਜਾਨਲੇਵਾ ਹਮਲਾ ਕੀਤਾ, ਜਿਹਦੇ ਤਹਿਤ ਇਹ 'ਤੇ ਪਰਚਾ ਦਰਜ ਹੋਇਆ। ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ, ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ, ਉਸ ਪਰਚੇ 'ਚ ਇਹ ਰਾਹੁਲ ਰੌਲਾ ਦੋਸ਼ੀ ਸੀ। ਜਦੋਂ ਇਹ ਮਈ 2024 'ਚ ਹੁਣ ਜ਼ਮਾਨਤ ਤੋਂ ਬਾਹਰ ਆਇਆ, ਬਾਹਰ ਆ ਕੇ ਇਹਨੇ ਉਸ ਬੋਰੇ, ਉਸ ਤੋਂ ਗੌਰੀ ਤੋਂ ਡਰਦੇ ਹੋਏ, ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ, ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ, ਇਹਨੇ ਆਪਣੇ ਵੈਪਨ ਆ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਥਾਪਿਤ ਕੀਤਾ, ਜਿਹਦੇ 6 ਹੋਰ ਮੈਂਬਰ ਸੀ। ਉਹ 6 ਮੈਂਬਰ ਆ ਜਿਹੜੇ, ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਸੀ। ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ, ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ। ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ, ਉੱਥੋਂ ਕਾਬੂ ਕਰਕੇ ਇਹਨਾਂ ਤੋਂ 3 ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ। ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ, ਉਹ ਤੋਂ ਬਚਾਅ ਹੋਇਆ। ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ, ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਆ।
ਸਰ, ਗੈਂਗ ਦਾ ਨਾਮ ਕੀ ਹੈ ਜੀ? ਕਿਹੜੇ ਗੈਂਗ ਦੇ ਬੰਦੇ ਨੇ?
ਇਹ ਰਾਹੁਲ ਰੌਲਾ ਗੈਂਗ ਆ ਜੀ, ਰਾਹੁਲ ਰੌਲਾ। ਇਹ 'ਤੇ ਡਕੈਤੀ ਦੇ ਤੇ ਹੋਰ ਹੀਨੀਅਸ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ, 12 ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚ ਮਰਡਰ ਵੀ ਆ, ਡਕੈਤੀ ਵੀ ਆ, ਸਨੈਚਿੰਗ ਵੀ ਆ, ਕਈ ਤਰ੍ਹਾਂ ਦੇ ਪਰਚੇ ਦਰਜ ਆ, ਹੀਨੀਅਸ ਕ੍ਰਾਈਮ ਦੇ ਨੇ ਸਾਰੇ। ਇਹ 8 ਸਾਲ ਲਗਾਤਾਰ ਜੇਲ੍ਹ ਰਹਿ ਕੇ ਇਹ ਹੁਣੇ ਮਈ ਦੇ ਵਿੱਚ ਹੀ ਹਾਲੇ ਬਾਹਰ ਆਇਆ ਸੀਗਾ। ਬਾਹਰ ਆ ਕੇ ਇਹਨੇ ਆਪਦੇ ਗੈਂਗ ਨੂੰ ਰੀਐਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮਾਂ ਮੁਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ।
ਸਰ, ਤੁਸੀਂ ਕਹਿ ਰਹੇ ਵੀ ਇਹ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਇਹਨਾਂ ਦਾ ਇਹ ਟਾਰਗੇਟ ਕੌਣ ਸੀ ਇੱਥੇ ਜਿਹਦੇ ਨਾਲ ਇਹਨਾਂ ਦਾ ਗੈਂਗਵਾਰ ਹੋ ਸਕਦਾ ਸੀ?
ਇਹਨਾਂ ਦੇ ਟਾਰਗੇਟ ਗੋਲਡੀ ਬਰਾੜ ਜਿਹੜੇ ਗੈਂਗ ਦੇ ਆ, ਉਹਨਾਂ ਦੇ ਮੈਂਬਰ, ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ, ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹਤੇ ਅਟੈਕ ਕੀਤਾ ਸੀ। ਹੁਣ ਇਹ ਬੇਲ ਆਊਟ ਹੋ ਕੇ ਆ ਗਿਆ ਸੀ। ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ, ਇਹਨਾਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ। ਪਲੱਸ ਇਹਨੇ ਆਪਣੇ ਜਿਹੜੇ ਹੋਰ ਕੁਝ ਕ੍ਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ, ਉਸ ਤਰ੍ਹਾਂ ਦੇ ਕ੍ਰਾਈਮਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ।
ਸਰ, ਇਹ ਹੋਟਲ 'ਚ ਠਹਿਰਿਆ ਸੀ ਜਾਂ ਹੋਟਲ ਦੇ ਕੋਲ ਖੜਿਆ?
ਹੋਟਲ ਦੇ ਵਿੱਚ ਬੈਠੇ ਸੀ, ਹੋਟਲ 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ। ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉੱਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਨੇ।
ਕਿੰਨੀ ਦੇਰ ਤੋਂ ਗੈਂਗ ਚਲਾ ਰਹੇ ਸੀ ਆਪਣਾ ਜੀ?
ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ। ਇਹਨਾਂ ਤੇ ਜਦੋਂ ਤੋਂ 12 ਪਰਚੇ ਦਰਜ ਆ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ, ਉਦੋਂ ਤੋਂ ਇਹਦੇ ਪੁਰਾਣੇ ਆ। ਕੁਛ ਇਹ ਦੜਾ ਸੱਟਾ, ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ 'ਚ ਇਨਵੋਲਵ ਨੇ। ਸਨੈਚਿੰਗਸ ਬਹੁਤ ਆ। ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ, 8 ਸਾਲ ਤਾਂ ਇਹਨੂੰ ਜੇਲ੍ਹ 'ਚ ਹੋ ਗਏ। 8 ਸਾਲ ਜਿਹੜੇ ਕੇਸ ਨੂੰ ਜੇਲ੍ਹ 'ਚ ਹੋ ਗਏ, ਉਦੋਂ ਪਿੱਛੋਂ ਕਿੰਨਾ ਸਮਾਂ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਸਰ, ਰਹਿਣ ਵਾਲਾ ਕਿੱਥੋਂ ਦਾ ਤੇ ਕਿੰਨੇ ਵੈਪਨ ਜਿਹੜੇ ਕਿੱਥੋਂ ਲਿਆਂਦੇ ਸੀ ਇਹਨਾਂ ਨੇ?
ਹੈਂ, ਇਹ ਅੰਮ੍ਰਿਤਸਰ ਦੇ ਹੀ ਗੇਟ ਹਕੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੌਲਾ।
ਇਹ ਵੈਪਨ ਜਿਹੜੇ ਕਿੱਥੋਂ ਲਿਆਂਦੇ ਸੀ ਇਹਨਾਂ ਨੇ?
ਵੈਪਨ ਇਹਨਾਂ ਨੇ ਮਹਾਰਾਸ਼ਟਰ, ਸੌਰੀ, MP ਦੇ ਵਿੱਚੋਂ ਇੰਦੌਰ ਤੋਂ ਲੈ ਕੇ ਆਏ ਸੀ।
ਸਰ, ਮੋਸਟਲੀ ਜਿਹੜੇ ਨੇ ਇਹ ਐਕਸਟੋਰਸ਼ਨ ਲੈਣ ਵਾਸਤੇ ਧਮਕਾਉਂਦੇ ਨੇ ਕਿਸੇ ਨੂੰ ਜਾਂ ਕਿਸੇ ਦੇ ਕੋਲੋਂ ਫਿਰੌਤੀ ਮੰਗਦੇ, ਉਸ ਤਰ੍ਹਾਂ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ ਜੀ?
ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜਿਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ, ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਨੇ।
ਸਰ, ਸੱਤੋਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ?
ਹਾਂਜੀ,
ਸੱਤੋਂ ਜਿਹਨੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ?
ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਹੀ ਨੇ, ਅੰਮ੍ਰਿਤਸਰ ਦੇ ਨੇ। ਕਰਨ ਏਲੀਅਸ ਟਿੱਡਾ ਗੇਟ ਹਕੀਮਾ ਲਾਗੇ ਦਾ ਹੀ ਆ। ਸੁਖਦੀਪ ਵੀ ਥਾਣੇ ਇਸਲਾਮਾਬਾਦ ਦੇ ਪਰਚੇ ਦਰਜ ਨੇ। ਅਭੈ ਸ਼ਰਮਾ, ਇਹ ਵੀ ਇਸਲਾਮਾਬਾਦ ਥਾਣੇ ਦਾ। ਇੱਕ ਰਾਘਵ ਆ, ਉਹ ਵੀ ਇਸਲਾਮਾਬਾਦ ਥਾਣੇ ਦਾ, ਤੇ ਇੱਕ ਰਮੇਸ਼ ਹੈ, ਉਹ ਵੀ ਗੇਟ ਹਕੀਮਾ ਦਾ ਹੈਗਾ।
ਸਰ, ਇਹ ਗੁਰਲਾਲ ਦੇ ਸਾਥੀ ਸੀ ਜਿਹਦਾ ਕਤਲ ਕੀਤਾ ਗਿਆ ਸੀ ਫਰੀਦਕੋਟ ਦੇ ਵਿੱਚ ਕਾਂਗਰਸ ਲੀਡਰ?
ਇਹ ਗੁਰਲਾਲ ਦੇ ਸਾਥੀ ਨੇ ਜੀ।
ਪਰ ਗੁਰਲਾਲ ਤੇ ਆਲਰੇਡੀ ਗੋਲਡੀ ਬਰਾੜ ਵਾਸਤੇ,
ਗੁਰਲਾਲ ਬਰਾੜ ਜੀ, ਗੁਰਲਾਲ ਬਰਾੜ।
ਗੁਰਲਾਲ ਬਰਾੜ ਤੇ ਗੋਲਡੀ ਬਰਾੜ ਤੇ ਉਹਦੇ ਨਾਲ ਹੀ ਸੀ ਉੱਥੇ, ਜਦੋਂ ਉੱਥੇ ਉਹਨੂੰ ਸਪੋਰਟ ਕਰਦਾ ਸੀ ਉੱਥੇ।
ਹਾਂਜੀ।
ਉਹਦਾ ਜੀਜਾ ਹੀ ਹੈ ਨਾ ਉਹ।
ਹਾਂਜੀ।
ਗੋਰਾ, ਜਿਹੜਾ ਗੋਰਾ ਹੈ ਗੋਲਡੀ ਬਰਾੜ ਦਾ ਜੀਜਾ, ਉਹਦਾ ਸਕਾ ਜੀਜਾ, ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ। ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ, ਉਹਦੇ 'ਚ ਇਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ। ਇਹਦੇ ਓਵਰਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲ, ਈਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਮੁਕੱਦਮੇ ਦਰਜ ਹੋਏ ਹੋਏ ਨੇ।
ਤੇ ਰਾਹੁਲ ਅਰੋੜਾ ਦਿੱਲੀ ਦੀ ਏਜੰਸੀਆਂ ਨੂੰ ਵਾਂਟਡ ਹੈ?
ਰਾਹੁਲ ਅਰੋੜਾ ਦਿੱਲੀ ਦੀ ਏਜੰਸੀਆਂ ਨੂੰ ਨਹੀਂ ਵਾਂਟਡ।
ਸਰ, ਇਹਨਾਂ ਦਾ ਕੋਈ ਆਪਸੀ ਰੰਜਿਸ਼ ਸੀ ਜਾਂ ਕੀ ਇਹਨਾਂ ਦੇ?
ਆਪਸੀ ਰੰਜਿਸ਼ ਮੈਂ ਉਹੀ ਦੱਸੀ ਆ, ਇਹਨਾਂ ਦੇ ਆਪਸ 'ਚ ਇਕੱਠੇ ਜੇਲ੍ਹ ਦੇ ਵਿੱਚ ਹੁਸ਼ਿਆਰਪੁਰ ਇਕੱਠੇ ਹੋਏ, ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ। ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕੱਦਮਾ ਦਰਜ ਹੋਇਆ। ਉਹ ਆਪਸੀ ਰੰਜਿਸ਼ ਦਾ ਕਾਰਨ ਨਹੀਂ ਬਣ ਗਿਆ।